ਅੱਜ ਦਿੜ੍ਹਬਾ ਤੋਂ ਲੈ ਕੇ ਬਘਰੌਲ ਤੱਕ ਲਗਭਗ 15 ਕਿਲੋਮੀਟਰ ਤੋਂ ਉੱਪਰ, 15.60 ਕਿਲੋਮੀਟਰ ਜਿਹੜਾ ਹੈਗਾ ਉਹ ਸੜਕ ਆ, ਉਹਨੂੰ ਮਾਡਰਨਾਈਜੇਸ਼ਨ ਕੀਤਾ ਹੈਗਾ ਔਰ ਇਹਦਾ ਉਦਘਾਟਨ ਹੋਇਆ। ਸੜਕ ਬਿਲਕੁਲ ਬਣ ਕੇ ਤਿਆਰ ਹੈਗੀ ਔਰ ਇਹਦੇ ਉੱਤੇ 7 ਕਰੋੜ 80 ਲੱਖ ਰੁਪਇਆ, 7 ਕਰੋੜ 80 ਲੱਖ ਰੁਪਇਆ ਲਾਗਤ ਆਈ ਹੈ। ਕਾਫੀ ਲੰਬੇ ਅਰਸੇ ਤੋਂ ਇਹ ਸੜਕ ਜਿਹੜੀ ਖਰਾਬ ਪਈ ਸੀਗੀ ਔਰ ਇਹ ਸਮੂਰਾਂ, ਸਫੀਪੁਰ ਕਲਾਂ, ਸਫੀਪੁਰ ਖੁਰਦ, ਬਘਰੌਲ, ਇਹਨਾਂ ਸਾਰੇ ਪਿੰਡਾਂ ਨੂੰ ਇਹ ਸੜਕ ਜਾਂਦੀ ਹੈਗੀ। ਸੋ ਬਹੁਤ ਵੱਡੀ ਸਮੱਸਿਆ ਜਿਹੜੀ ਉਹ ਹੱਲ ਹੋਈ ਹੈ। ਮੇਰੀ ਸਾਰੇ ਪਿੰਡ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ, ਕਿਉਂਕਿ ਦਿੜ੍ਹਬੇ ਦਾ ਕਾਫੀ ਵੱਡਾ ਹਿੱਸਾ ਇਹ ਸੜਕ ਤੇ ਪੈਂਦਾ ਗਾ। ਦਿੜ੍ਹਬੇ ਤੋਂ ਬਾਅਦ ਦਿੜ੍ਹਬੇ ਦਾ ਰਕਬਾ, ਸਮੂਰਾਂ ਦਾ, ਸਫੀਪੁਰ ਦਾ, ਸਫੀਪੁਰ ਖੁਰਦ ਕਲਾਂ, ਬਘਰੌਲ, ਇਹ ਸਾਰਾ ਇੱਕ ਵੱਡਾ ਰਸਤਾ ਜਿਹੜਾ ਉਹ ਅੱਜ ਮੁਕੰਮਲ ਹੋਇਆਗਾ। ਸੋ 18 ਫੁੱਟ ਸੜਕ ਹੈਗੀ। ਸੋ ਬਿਲਕੁਲ ਜਿਹੜੀ ਇਹਦੇ ਤੇ ਹੁਣ ਆਵਾਜਾਈ ਬੜੇ ਅੱਛੇ ਢੰਗ ਨਾਲ ਜਾ ਸਕਦੀ ਹੈ।
ਹੋਰ ਵੀ ਸੜਕਾਂ ਦਾ ਕੋਈ ਚੱਲ ਰਿਹਾ ਨਿਰਮਾਣ?
ਕਾਫੀ ਸਾਰੀਆਂ ਸੜਕਾਂ ਦਾ ਨਿਰਮਾਣ ਹੋ ਰਿਹਾ ਹੈਗਾ। ਮੇਰੇ ਕੋਲੇ ਸਮਾਂ ਕਈ ਵਾਰ ਘਟ ਜਾਂਦਾ, ਕਾਫੀ ਸਾਰੀਆਂ ਸੜਕਾਂ ਬਣ ਚੁੱਕੀਆਂ ਨੇਗੀਆਂ। ਆਪਣਾ ਦਿਆਲਗੜ੍ਹ ਜੇਜੀਆਂ ਤੋਂ ਬਣ ਚੁੱਕੀ ਆ, ਹੋਰ ਕਈ ਸੜਕਾਂ ਨੇ ਜਿਹੜੀਆਂ ਖੇਤਲੇ ਵਾਲੀ, ਕੈਂਪਰ ਵਾਲੀ, ਜਨਾਲ ਵਾਲੀ, ਇਹ ਸਾਰੀਆਂ ਸੜਕਾਂ ਲਗਭਗ ਬਣ ਚੁੱਕੀਆਂ ਨੇ। ਕਾਫੀ ਸਾਰੀਆਂ ਸੜਕਾਂ ਦਾ ਕੰਮ ਜਿਹੜਾ ਉਹ ਜਾਰੀ ਹੈ, ਜਿਹੜਾ ਆਉਣ ਵਾਲੇ ਸਮੇਂ 'ਚ ਪੂਰਾ ਹੋਊਗਾ। ਸੋ ਬਿਲਕੁਲ ਦਿੜ੍ਹਬਾ ਹਲਕਾ ਜਿਹੜਾ ਕਿਸੇ ਸਮੇਂ ਪਛੜਿਆ ਹੋਇਆ ਹਲਕਾ ਜਾਣਿਆ ਜਾਂਦਾ ਸੀਗਾ, ਹੁਣ ਪੰਜਾਬ ਦੇ ਮੋਹਰੀ ਹਲਕਿਆਂ ਵਿੱਚ ਦਿੜ੍ਹਬੇ ਦਾ ਨਾਮ ਬੋਲਦਾ। ਇਹ ਚੋਣ ਕੱਲ ਸਾਡੇ ਕੈਂਡੀਡੇਟ, ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸੰਜੀਵ ਅਰੋੜਾ ਜੀ ਨੇ ਫਾਰਮ ਨੋਮੀਨੇਸ਼ਨ ਪੇਪਰ ਦਾਖਲ ਕੀਤੇ ਨੇਗੇ। ਸੋ ਬਿਲਕੁਲ ਆਮ ਆਦਮੀ ਪਾਰਟੀ ਜਿਹੜੀ ਆ ਇੱਕ ਰਿਕਾਰਡ ਤੋੜ ਜਿੱਤ ਜਿਹੜੀ ਆ ਉਹ ਲੁਧਿਆਣਾ ਬਾਈਪੋਲ 'ਚ ਪ੍ਰਾਪਤ ਕਰੂਗੀ। 3 ਸਾਲਾਂ 'ਚ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਅੰਦਰ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਦੇ ਅੰਦਰ ਬਹੁਤ ਵੱਡੇ ਕੰਮ ਕੀਤੇ ਨੇ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵੱਡੇ ਕੰਮ ਕੀਤੇ ਨੇ। ਸੋ ਲੋਕ ਜਿਹੜਾ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੇ ਸਰਕਾਰ ਦੀਆਂ ਨੀਤੀਆਂ ਤੇ ਮੋਹਰ ਲਾਉਣਗੇ।
ਸਰ, ਕੱਲ ਵੱਡੇ ਪੱਧਰ ਤੇ ਇਥੇਨੋਲ ਫੇਰ ਫੜੀ ਗਈ ਹੈ, 80,000 ਰੁਪਇਆ ਗੁਜਰਾਤ ਗੱਡੀ ਦਾ ਨੰਬਰ ਸੀਗਾ ਪ੍ਰਤੀਬੰਧ ਕੀਤਾ।
ਬਿਲਕੁਲ, ਜਿਹੜਾ ਵੀ ਕੋਈ ਵਿਅਕਤੀ ਇਥਨੋਲ ਜਾਂ ਮਿਥਨੋਲ ਅਲਕੋਹਲ ਦਾ ਗੈਰ ਕਾਨੂੰਨੀ ਧੰਦਾ ਕਰੂਗਾ, ਸੋ ਉਹਦੇ ਖਿਲਾਫ ਸਰਕਾਰ ਜਿਹੜਾ ਸਖਤ ਐਕਸ਼ਨ ਲਊਗੀ। ਕੱਲ 80,000 ਲੀਟਰ ਜਿਹੜੀ ਆ ਇਥਨੋਲ ਫੜੀ ਗਈ ਸੀ, ਜਿਹੜੀ ਕਿ ਸ਼ਰਾਬ 'ਚ ਵੀ ਕੰਮ ਆਉਂਦੀ ਆ, ਜਿਹੜੀ ਸੈਨੀਟਾਈਜ਼ਰ 'ਚ ਵੀ ਕੰਮ ਆਉਂਦੀ ਆ, ਜਿਹੜੀ ਐਂਟੀਸੈਪਟਿਕ ਕੁਝ ਮੈਡੀਸਨ ਨੇ ਉਹਨਾਂ 'ਚ ਵੀ ਕੰਮ ਆਉਂਦੀ ਆ, ਜਿਹੜੀ ਮੈਂ ਸਮਝਦਾ ਪਰਫਿਊਮ ਵਗੈਰਾ ਬਣਾਉਣ 'ਚ ਵੀ ਕੰਮ ਆਉਂਦੀ ਆ, ਉਹ ਫੜੀ ਗਈ ਆ। ਸੋ ਬਿਲਕੁਲ ਜਿਹੜਾ ਵੀ ਕੋਈ ਗੈਰ ਕਾਨੂੰਨੀ ਕੰਮ ਕਰੂਗਾ, ਉਹਦੇ ਖਿਲਾਫ ਸਖਤ ਐਕਸ਼ਨ ਹੋਊਗਾ। ਕਾਨੂੰਨੀ ਕੰਮ ਕਰਨ ਵਾਲਿਆਂ ਨੂੰ ਬਿਲਕੁਲ ਸਰਕਾਰ ਜਿਹੜੀ ਆ ਉਹਨਾਂ ਦੇ ਨਾਲ ਖੜੀ ਆ।
ਪੰਜਾਬ 'ਚ ਕਿੰਨੀ ਕੁ ਫੜੀ ਗਈ ਹੈ?
ਅੱਛਾ, ਡੈਡਲਾਈਨ ਦਿੱਤੀ ਗਈ ਸੀ, ਅੱਜ ਖਤਮ ਹੋ ਰਹੀ ਹੈ, ਪੰਜਾਬ ਦੇ ਵਿੱਚ ਜੋ ਆਪਾਂ।
ਬਿਲਕੁਲ, ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਉਹ ਜਾਰੀ ਹੈਗਾ। ਸੋ ਲਗਾਤਾਰ ਅਸੀਂ ਪੰਜਾਬ ਦੇ ਵਿੱਚ ਇਹ ਮੁਹਿੰਮ ਛੇੜੀ ਹੋਈ ਆ, ਨਸ਼ਾ ਬਿਲਕੁਲ ਰਹਿਣ ਨਹੀਂ ਦੇਣਾ ਔਰ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾਗਾ ਔਰ ਦੇਸ਼ ਦਾ ਪਹਿਲਾ ਸੂਬਾ ਬਣੂਗਾ ਜਿੱਥੇ ਕੋਈ ਨਸ਼ਾ ਨਾ ਤਸਕਰ ਹੋਊਗਾ, ਨਾ ਨਸ਼ਾ ਖਾਣ ਵਾਲਾ ਹੋਊਗਾ। ਬਲਕਿ ਜੇ ਕੋਈ ਨਸ਼ਾ ਕਰਦਾਗਾ, ਅਸੀਂ ਉਹਨੂੰ ਬੁਲਾ ਕੇ ਉਹਦਾ ਇਲਾਜ ਕਰਾਉਣ ਦੀ ਗੱਲ ਕਰਦੇ ਹਾਂ ਕਿ ਉਹਦਾ ਇਲਾਜ ਕਰਾਂਗੇ। ਭਾਈ, ਕੋਈ ਬੰਦਾ ਮਾਨਸਿਕ ਤੌਰ ਤੇ ਬਿਮਾਰ ਹੋ ਕੇ ਨਸ਼ੇ ਕਰ ਸਕਦਾ ਹੈ, ਉਹਦਾ ਇਲਾਜ ਕਰਾਉਣ ਦੀ ਜ਼ਿੰਮੇਵਾਰੀ ਸਰਕਾਰ ਦੀ, ਅਸੀਂ ਇਲਾਜ ਕਰਾਵਾਂਗੇ।
ਅੱਜ ਤੋਂ ਬਾਅਦ ਫਿਰ ਕਿਸ ਤਰ੍ਹਾਂ ਦੀ ਕਾਰਵਾਈ ਰਹੇਗੀ ਜੀ ਜੇ?
ਬਿਲਕੁਲ, ਜਿਹੜਾ ਅੱਜ ਤੋਂ ਬਾਅਦ ਨਸ਼ਾ ਜਿਹੜਾ ਵੀ ਪਾਇਆ ਗਿਆ, ਉਹ ਸੰਬੰਧਿਤ SHO ਦੇ ਖਿਲਾਫ, ਸੰਬੰਧਿਤ ਥਾਣਿਆਂ ਦੇ ਖਿਲਾਫ ਵੀ ਕਾਰਵਾਈ ਹੋਊਗੀ, ਜਿਹੜਾ ਅੱਜ ਤੋਂ ਬਾਅਦ ਜਿਹੜਾ ਨਸ਼ੇ ਦੇ ਜਿੱਥੇ ਕੋਈ ਕੇਸ ਪਾਇਆ ਜਾਂਦਾ।